ਹੈਲੋ, ਸਤਿ ਸ੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ ਹਾਂ। Deep Ammu Vlogs ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜੇ ਵੀਡੀਓ ਬਈ ਵਧੀਆ ਲੱਗਦੀ ਹੈ ਤੇ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਚਾਦਰ ਨੂੰ ਵਿਛਾ ਕੇ ਜੀ ਸੈੱਟ ਕਰਕੇ, ਠੀਕ ਹੈ ਜੀ, ਤੇ ਬਲੌਗ ਕਰਤਾ ਆਪਾਂ ਸ਼ੁਰੂ, ਠੀਕ ਹੈ ਜੀ। ਤੇ ਰਸੋਈ 'ਚ ਚਾਹ ਪਾਣੀ ਆਪਾਂ ਪੀ ਲਿਆ, ਸਬਜ਼ੀ ਕੱਟ ਕੇ ਰੱਖ ਲਈ। ਸਬਜ਼ੀ ਬਣਾਵਾਂਗੇ ਜੀ ਆਪਾਂ ਸ਼ਾਮ ਨੂੰ, ਕੱਟ ਕੇ ਆਪਾਂ ਸਵੇਰੇ ਰੱਖ ਲਈ ਜੀ। ਤੇ ਇਹ ਹੈਗਾ ਪੇਠਾ, ਕੱਦੂ ਤੇ ਘੀਆ, ਮਿਕਸ ਜਿਹੀ ਕਰਕੇ ਬਣਾ ਲਾਂਗੇ ਜੀ। ਫਿਰ ਇਹ ਥੋੜ੍ਹੀ ਜਿਹੀ ਬਣ ਜਾਂਦੀ ਹੈ ਜੀ। ਇੱਧਰ ਆਪਣੇ ਭਾਂਡੇ ਪਏ, ਭਾਂਡੇ ਸਾਫ਼ ਕਰੀਏ। ਤੇ ਲਓ ਜੀ, ਆਪਾਂ ਕੱਪੜੇ ਧੋ ਲਈਏ ਪਹਿਲਾਂ। ਤੇ ਮੌਸਮ ਹੋਇਆ ਪਿਆ ਮੀਂਹ ਵਾਲਾ, ਤੇ ਕਿਤੇ ਹੋਰ ਬਾਰਿਸ਼ ਪੈਣ ਲੱਗ ਜੇ ਜੀ। ਤੇ ਬਹੁਤ ਜ਼ਿਆਦਾ ਠੰਡੀ ਠੰਡੀ ਹਵਾ ਚੱਲ ਰਹੀ ਹੈ ਜੀ। ਬਾਹਰਲਾ ਵਿਊ ਦਿਖਾਈਏ ਤੁਹਾਨੂੰ। ਜੋ ਲਓ ਜੀ, ਐਲੋਵੇਰਾ ਜੈਲ ਬਹੁਤ ਜ਼ਿਆਦਾ ਫੈਲ ਰਿਹਾ ਜੀ, ਬਹੁਤ ਮੋਟਾ ਮੋਟਾ ਹੋਇਆ ਪਿਆ ਜੀ। ਤੇ ਇਹਨੂੰ ਨਾ ਮੀਂਹ ਦਾ ਪਾਣੀ ਲੱਗੀ ਜਾ ਰਿਹਾ ਜੀ ਤੇ ਬਹੁਤ ਸੋਹਣਾ ਹੋ ਰਿਹਾ ਜੀ। ਤੇ ਇਹਨੂੰ ਨਾ ਅਲੱਗ-ਅਲੱਗ ਕਰ ਦਾਂਗੇ। ਇੱਧਰ ਵੀ ਬਹੁਤ ਜ਼ਿਆਦਾ ਹੋ ਗਿਆ ਜੀ, ਇਹਨੂੰ ਵੀ ਆਪਾਂ ਅਲੱਗ-ਅਲੱਗ ਕਰਾਂਗੇ। ਇਹ ਆਪਣੀ ਫੁੱਲ ਬੂਟੀ ਹੈ ਜੀ। ਤੇ ਇਹ ਜਦੋਂ ਧੁੱਪ ਆਉਂਦੀ ਹੈ, ਇੰਨੇ ਸੋਹਣੇ ਫੁੱਲ ਖਿੜਦੇ ਆ ਜੀ। ਤੇ ਜੋ ਆਪਣਾ ਮਨੀ ਪਲਾਂਟ ਆ ਜੀ, ਮਨੀ ਪਲਾਂਟ ਤਾਂ ਪਤਾ ਨਹੀਂ ਕਿਉਂ ਨਹੀਂ ਵਧ ਹੀ ਨਹੀਂ ਰਿਹਾ ਜੀ। ਤੇ ਇਹਦੇ ਵਿੱਚ ਕੱਖ ਵੀ ਹੋਇਆ ਪਿਆ ਜੀ, ਸੁੱਕ ਜਾਂਦਾ ਜੀ। ਸੁੱਕਿਆ ਪਿਆ। ਠੀਕ ਹੈ ਜੀ। ਲਓ ਜੀ, ਆਪਾਂ ਕੱਪੜੇ ਧੋ ਲਈਏ, ਫਿਰ ਮਿਲਾਂਗੇ, ਠੀਕ ਹੈ ਜੀ। ਲਿਆਵਾਂਗੇ ਗਮਲੇ, ਭੈਣ ਨੂੰ ਕਹਾਂਗੀ ਛੋਟੀ ਨੂੰ, ਗਮਲੇ ਲਿਆਈ, ਅਲੱਗ-ਅਲੱਗ ਕਰਦੀ, ਨਹੀਂ ਕੋਈ ਭਾਂਡਾ ਪਿਆ ਹੋਏਗਾ ਫਿਰ ਨਾ ਬਹੁਤ ਜ਼ਿਆਦਾ ਫੈਲ ਰਿਹਾ ਜੀ। ਤੇ ਤੇਲ ਬਣਾਉਂਦੇ ਹੁੰਦੇ ਹਾਂ ਜੀ ਆਪਾਂ ਸਰਦੀਆਂ 'ਚ, ਖੋਪੇ ਦੇ ਤੇਲ 'ਚ ਇਹਨੂੰ ਉਹ ਕਰਦੇ ਹਾਂ ਜੀ, ਖੋਪੇ ਦਾ ਤੇਲ ਵਿੱਚ ਬਣਾਉਂਦੇ ਹਾਂ ਜੀ ਇਹਨੂੰ। ਤੇ ਜਿਹਦੇ ਵਾਲ ਝੜਦੇ ਟੁੱਟਦੇ ਆ ਤੇ ਉਹ ਵਾਲ ਝੜਨੋਂ ਹਟ ਜਾਂਦੇ ਆ ਜੀ। ਤੇ ਮੈਂ ਨਾ ਮੇਰੀ ਦੀਦੀ ਦੇ ਲਾਇਆ ਕਈ ਵਾਰੀ ਬਣਾ ਕੇ, ਬਹੁਤ ਵਧੀਆ ਉਹਦੇ ਵਾਲ ਝੜਨੋਂ ਹਟ ਗਏ ਜੀ।
ਲਓ ਜੀ, ਆਪਾਂ ਕੱਪੜੇ ਧੋ ਲਈਏ, ਫਿਰ ਮਿਲਾਂਗੇ, ਠੀਕ ਹੈ ਜੀ। ਲਓ ਜੀ, ਕੱਪੜੇ ਧੋ ਕੇ ਆਪਾਂ ਮੰਜੇ ਤੇ ਪਾਤੇ ਸੀ ਤੇ ਮੀਂਹ ਨਾ ਆਉਣ ਲੱਗ ਗਿਆ ਜੀ, ਥੋੜ੍ਹਾ ਥੋੜ੍ਹਾ ਕਣੀਆਂ ਆਉਣ ਲੱਗ ਗਈਆਂ, ਇਸ ਕਰਕੇ ਆਪਾਂ ਮੰਜੇ ਤੇ ਪਾਤੇ ਕੱਪੜੇ। ਤੇ ਮੌਸਮ ਐਨ ਥੋੜ੍ਹਾ ਥੋੜ੍ਹਾ ਬਾਰਿਸ਼ ਆ ਰਹੀ ਹੈ ਜੀ, ਥੋੜ੍ਹੀ ਥੋੜ੍ਹੀ, ਠੀਕ ਹੈ ਜੀ। ਆਪਾਂ ਪਾਤੇ ਮੰਜੇ ਤੇ, ਮਸ਼ੀਨ ਚੋਂ ਕੱਢ ਕੇ ਫਟਾਫਟ ਜਲਦੀ ਜਲਦੀ ਸਾਰੇ ਕੱਪੜੇ ਆਪਾਂ ਮੰਜੇ ਤੇ ਪਾਤੇ। ਭਾਂਡੇ ਸਾਫ਼ ਕਰਨ ਹੋ ਗਏ ਸਾਰੇ, ਖਾ ਪੀ ਲਈ। ਭੈਣ ਗਈ ਹੋਈ ਹੈ ਜੀ ਬਾਜ਼ਾਰ, ਥੋੜ੍ਹਾ ਜਿਹਾ ਕੰਮ ਸੀ। ਆਪਾਂ ਲੱਗੇ ਸੀ ਜੀ ਭਾਂਡੇ ਭੁੰਡੇ ਸਾਫ਼ ਕਰਨ ਤੇ ਗੁੜੀਆ ਪਾਉਂਗੀ ਜੀ ਉਸ ਤੋਂ ਬਾਅਦ ਕੱਪੜੇ। ਲਓ ਜੀ, ਆਪਾਂ ਸਾਰੀ ਜੂਠ ਕੱਢਤੀ, ਟੰਕ ਨੂੰ ਕਰ ਦਈਏ ਸਾਫ਼, ਠੀਕ ਹੈ ਜੀ। ਤੇ ਭਾਂਡੇ ਆਪਾਂ ਜੂਠ ਕੱਢ ਕੇ ਇੱਕ ਸਾਈਡ ਰੱਖ ਲਏ, ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲਾਂਗੇ, ਠੀਕ ਹੈ ਜੀ। ਭਾਂਡੇ ਆਪਾਂ ਜਲਦੀ ਜਲਦੀ ਮਾਂਜਦੇ ਹਾਂ, ਸਾਫ਼ ਕਰਦੇ ਹਾਂ ਜੀ। ਅੱਜ ਬਹੁਤ ਜ਼ਿਆਦਾ ਬਾਰਿਸ਼ ਪੈ ਰਹੀ ਹੈ ਜੀ ਬਾਹਰ ਤੇ ਮੌਸਮ ਹੋਇਆ ਪਿਆ ਠੰਡਾ ਠੰਡਾ। ਲਓ ਜੀ, ਆਪਾਂ ਭਾਂਡੇ ਹੁਣ ਲੱਗੇ ਸੀ ਧੋਣ, ਇੱਧਰ ਸਾਫ਼ ਕਰ ਲਿਆ ਜੀ, ਧੋ ਲਈਏ ਜੀ ਜਲਦੀ ਜਲਦੀ। ਟੰਕ ਸਾਡੇ ਬਹੁਤ ਛੋਟੇ ਆ। ਭਾਂਡੇ ਨਾ ਇੱਕ ਨਹੀਂ ਆਉਂਦੇ ਸਾਰੇ, ਭਾਂਡੇ ਹੋ ਜਾਂਦੇ ਆ ਜ਼ਿਆਦਾ। ਧੋ ਲਈਏ ਜੀ, ਸਾਫ਼ ਹੋ ਗਏ ਧੋ ਕੇ, ਠੀਕ ਹੈ ਜੀ। ਹੁਣ ਆਪਾਂ ਗੈਸ ਸਾਫ਼ ਕਰ ਦਾਂਗੇ ਜੀ।
ਸਾਰੀ ਇਹ ਕਰਕੇ ਚਲੋ।
ਲਓ ਜੀ, ਆਪਾਂ ਗੈਸ ਕਰਤਾ ਸਾਫ਼। ਗੈਸ ਰਹਿ ਗਿਆ ਸੀ ਜੀ, ਸੈਲਫ ਵੀ ਸਾਫ਼ ਕਰ ਦਈਏ ਜੀ, ਠੀਕ ਹੈ ਜੀ। ਲਓ ਜੀ, ਆਪਣਾ ਕੰਮ ਹੋ ਗਿਆ ਕੰਪਲੀਟ। ਗੁੜੀਆ ਕਰ ਲੇਗੀ ਬਸ, ਕੱਲਾ ਰਸੋਈ 'ਚ ਪੋਚਾ ਪੋਚਾ ਰਹਿ ਗਿਆ ਸੀ ਜੀ, ਗੁੜੀਆ ਲਗਾ ਦੇਗੀ।
ਸਾਰਾ ਹੋ ਗਿਆ ਕੰਮ, ਆਪਾਂ ਕਰਕੇ ਫਰੀ ਹੋ ਕੇ ਬੈਠ ਗਏ ਸੀ ਜੀ। ਤੇ ਗੁੜੀਆ ਨੂੰ ਕਿਹਾ ਜੀ 10 ਕਾਲੀ ਚਾਹ ਬਣਾ ਲਾ, 10:30 ਹੋ ਗਏ ਜੀ ਤੇ ਚਾਹ ਬਣਾਏਗੀ ਜੀ। ਤੇ ਕੰਮ ਆਪਣਾ ਕੰਪਲੀਟ ਹੋ ਗਿਆ, ਪੋਚਾ ਵੀ ਲਾ ਦਿਆ, ਸਾਰੇ ਕੰਮ ਹੋ ਗਏ ਜੀ। ਤੇ ਕੋਈ ਵੀ ਨਹੀਂ ਵੀਡੀਓ ਦੇ ਵਿੱਚ ਆਉਣਾ ਚਾਹੁੰਦਾ ਜੀ, ਕੋਈ ਵੀ। ਤੇ ਚਲੋ ਜੀ, ਆਪਣੀ ਆਪਣੀ ਚੁਆਇਸ ਹੁੰਦੀ ਹੈ ਜੀ, ਤੇ ਨਹੀਂ ਕੋਈ ਜ਼ਬਰਦਸਤੀ ਵੀ ਨਹੀਂ ਆਪਾਂ ਕਰ ਸਕਦੇ ਜੀ। ਮੈਨੂੰ ਮੇਰੇ ਬੱਚੇ ਕਹਿ ਰਹੇ ਵੀ ਤੁਸੀਂ ਮੰਮੀ ਲੱਗੇ ਰਹੋ, ਅਸੀਂ ਤਾਂ ਵੀ ਵੀਡੀਓ 'ਚ ਆਉਣਾ ਨਹੀਂ। ਵੀ ਅੱਜ ਕੱਲ੍ਹ ਬੱਚੇ ਆਪਣੀ ਵੀ ਮਰਜ਼ੀ ਕਰਾਂ ਜੀ, ਚਲੋ ਨਹੀਂ ਆਉਣਾ ਚਾਹੁੰਦੇ ਤਾਂ ਠੀਕ ਹੈ ਜੀ, ਆਪਾਂ ਜ਼ਬਰਦਸਤੀ ਵੀ ਨਹੀਂ ਕਰ ਸਕਦੇ ਜੀ, ਤੇ ਕਿਸੇ ਅੱਗੇ ਆਪਾਂ ਜ਼ੋਰ ਵੀ ਨਹੀਂ ਪਾ ਸਕਦੇ। ਤੇ ਛੋਟੀ ਵੀ ਨਹੀਂ ਭੈਣ ਆਉਣਾ ਚਾਹੁੰਦੀ, ਛੋਟੀ ਦੀ ਭੈਣ ਦੀ ਕੁੜੀਆਂ ਨੂੰ ਤਾਂ ਵੈਸੇ ਨਹੀਂ ਅਸੀਂ ਲਿਆਉਂਦੇ ਜੀ। ਤੇ ਹੁਣ ਉਹਨੇ ਪੋਚਾ ਪੂਚਾ ਲਾ ਤਾ ਜੀ ਤੇ ਕਹਾ ਵੀ ਚਾਹ ਚੂਹ ਬਣਾ ਲਾ। ਚਲੋ ਜੀ, ਇੰਨੇ ਨੂੰ ਭੈਣ ਆ ਜਾਏਗੀ। ਗਏ ਹੋਏ ਜੀ, ਉਹਨਾਂ ਨੂੰ ਨਾ ਥੋੜ੍ਹਾ ਜਿਹਾ ਵੀ ਰੀਲਾਂ ਵਗੈਰਾ ਸਟੋਰ ਦਾ ਕਰੂਨ ਸਾਰੇ ਕੰਮ ਕੁੰਮ ਜੇ ਮੈਂ ਚੀਜ਼ਾਂ ਲਿਆਉਣੀਆਂ ਸੀ ਜੀ, ਥੋੜ੍ਹਾ ਬਹੁਤਾ ਸੌਦਾ ਲਿਆਉਣਾ ਸੀ ਜੀ, ਤਾਂ ਕਰਕੇ ਗਏ ਹੋਏ ਸ਼ਹਿਰ। ਤੇ ਚਲੋ ਜੀ, ਜਦੋਂ ਆਉਣਗੇ ਆਪਾਂ ਵੀ ਸੋਚ ਰਹੇ ਹਾਂ ਵੀ ਦੀਦੀ ਕੋਲੇ ਜਾਣੇ ਨੂੰ। ਠੀਕ ਹੈ ਜੀ, ਤੇ ਇੱਥੇ ਆਪਾਂ ਵੀਡੀਓ ਦੇ ਕਰਦੇ ਐਂਡ। ਜੇ ਵੀਡੀਓ ਵਧੀਆ ਲੱਗਦੀ ਹੈ, ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਮਿਲਾਂਗੇ ਕੋਈ ਹੋਰ।